ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਾਉਣ ਦੇ ਮਹੀਨੇ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਸਾਉਣ ਦਾ ਮਹੀਨਾ ਯਾਨੀ ਕਿ ਤੀਆਂ ਦਾ ਮਹੀਨਾ, ਬਾਰਿਸ਼ ਦਾ ਮਹੀਨਾ, ਤੇ ਬਾਰਿਸ਼ ਦੇ ਮਹੀਨੇ ਦੇ ਵਿੱਚ ਸਾਡਾ ਕੁਝ ਇਹੋ ਜਿਹਾ ਤਲਿਆ, ਕੁਝ ਇੱਦਾਂ ਦਾ ਖਾਣ ਦਾ ਬਹੁਤ ਜੀ ਕਰਦਾ। ਸੋ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਬ੍ਰੈਡ ਪਕੌੜੇ, ਉਹ ਵੀ ਜਿਹੜੇ ਬਿਨਾਂ ਵੇਸਣ ਤੋਂ ਬਣੇ ਹੋਣ, ਇੱਕ ਨਵੇਂ ਤਰੀਕੇ ਦੇ ਬ੍ਰੈੱਡ ਪਕੌੜੇ। ਤੇ ਇਹਦੇ ਵਾਸਤੇ ਸਾਨੂੰ ਚਾਹੀਦਾ, ਪਹਿਲਾਂ ਤਾਂ ਅਸੀਂ ਲੈ ਲਾਂਗੇ ਇੱਕ ਛੋਟਾ ਚਮਚ ਸੌਂਫ ਦਾ, ਥੋੜ੍ਹੀ ਜਿਹੀ ਅਸੀਂ ਕਾਲੀ ਮਿਰਚ ਲਵਾਂਗੇ, ਅੱਧਾ ਚਮਚ, ਛੋਟਾ ਚਮਚ ਤੁਸੀਂ ਕਾਲੀ ਮਿਰਚ ਦਾ ਲੈ ਲਓ। ਭੁੱਜਿਆ ਹੋਇਆ ਜਿਹੜਾ ਜੀਰਾ ਪਾਊਡਰ ਹੁੰਦਾ, ਅੱਧਾ ਚਮਚ ਅਸੀਂ ਉਹਦਾ ਲੈ ਲਿਆ। ਅੱਧਾ ਚਮਚ ਅਸੀਂ ਲਵਾਂਗੇ ਇਹਦੇ ਵਿੱਚ ਧਨੀਆ ਪਾਊਡਰ ਦਾ, ਤੇ ਅੱਧਾ ਚਮਚ ਅਸੀਂ ਲਵਾਂਗੇ ਇਹਦੇ ਵਿੱਚ ਮਿਰਚ ਦਾ। ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਤੁਸੀਂ ਲੈ ਸਕਦੇ ਹੋ, ਵੱਧ ਘੱਟ ਕਰ ਸਕਦੇ ਹੋ, ਬਟ ਇਹ ਮਸਾਲੇ ਵਿੱਚ ਜ਼ਿਆਦਾ ਸਪਾਈਸੀ ਨਹੀਂ ਮਤਲਬ ਹੁੰਦਾ, ਠੀਕ ਹੀ ਹੁੰਦਾ। ਫਿਰ ਅੱਧਾ ਚਮਚ ਅਸੀਂ ਲੈ ਲਿਆ ਨਮਕ, ਚਿੱਟੇ ਨੂਣ ਜਿਹੜਾ ਚਿੱਟਾ ਨਮਕ ਹੁੰਦਾ ਉਹ, ਕਾਲਾ ਨਮਕ ਹੁੰਦਾ ਅੱਧਾ ਚਮਚ ਉਹ, ਤੇ ਨਾਲ ਹੀ ਅਸੀਂ ਲੈ ਲਾਂਗੇ ਥੋੜ੍ਹਾ ਜਿਹਾ ਅਦਰਕ ਦੇ ਪੀਸਿਸ ਲੈ ਲਾਂਗੇ। ਫਿਰ ਅਸੀਂ ਇਹਦੇ ਵਿੱਚ ਛੋਟੀ ਜਿਹੀ ਹਰੀ ਮਿਰਚ ਵੀ ਪਾ ਦਾਂਗੇ, ਕਿਉਂਕਿ ਅਸੀਂ ਜਿਹੜਾ ਇਹ ਮਸਾਲਾ ਪੀਸਣਾ, ਤਿਆਰ ਕਰਨਾ, ਪਹਿਲਾਂ ਅਸੀਂ ਇਹਨੂੰ ਸੁੱਕੇ ਨੂੰ ਇੱਕ ਵਾਰੀ ਪੀਸ ਲਾਂਗੇ, ਇੱਦਾਂ ਦਰਦਰਾ ਪੀਸ ਲਾਂਗੇ। ਇੱਥੇ ਮੈਂ ਲਏ ਨੇ ਹਰੇ ਮਟਰ, ਇਹ ਮੈਂ ਫਰੈਸ਼ ਹਰੇ ਮਟਰ ਲਏ ਨੇ, ਤੁਸੀਂ ਚਾਹੋ ਤਾਂ ਫਰੋਜ਼ਨ ਵੀ ਮਟਰ ਲੈ ਸਕਦੇ ਹੋ, ਦੋਨੋਂ ਹੀ ਲੈ ਸਕਦੇ ਹੋ। ਤੇ ਥੋੜ੍ਹਾ ਜਿਹਾ ਮੈਂ ਲੈ ਲਿਆ ਹਰਾ ਧਨੀਆ। ਉਸ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਗ੍ਰਾਈਂਡ ਕਰ ਲਾਂਗੇ ਤੇ ਇੱਕ ਇੱਦਾਂ ਦਾ ਇਹਦਾ ਪੇਸਟ ਤਿਆਰ ਹੋ ਜਾਊਗਾ। ਇਹ ਥੋੜ੍ਹਾ ਦਰਦਰਾ ਦੀ ਹੀ ਹੁੰਦਾ, ਜ਼ਿਆਦਾ ਮਤਲਬ ਪੇਸਟ ਇੱਕਦਮ ਪਤਲਾ ਨਹੀਂ ਹੁੰਦਾ ਇਹ। ਫਿਰ ਅਸੀਂ ਥੋੜ੍ਹਾ ਜਿਹਾ ਇੱਕ ਦੋ ਚਮਚ ਲਵਾਂਗੇ ਆਪਣੇ ਘਿਓ ਦੇ। ਇੱਥੇ ਮੈਂ ਤੇਲ ਸਰ੍ਹੋਂ ਦਾ ਯੂਜ਼ ਕੀਤਾ, ਤੁਸੀਂ ਰਿਫਾਇੰਡ, ਡਾਲਡਾ ਜਿਹੜਾ ਵੀ ਤੁਸੀਂ ਲੈਣਾ ਚਾਹੋ, ਦੇਸੀ ਘਿਓ ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ। ਇੱਥੇ ਦੋ ਤੋਂ ਤਿੰਨ ਚਮਚ ਮੈਂ ਛੋਟੇ ਲਏ ਸੀਗੇ ਆਪਣੇ ਸਰ੍ਹੋਂ ਦੇ ਤੇਲ ਦੇ। ਉਸ 'ਚ ਅਸੀਂ ਇਹਨੂੰ ਥੋੜ੍ਹੀ ਦੇਰ ਤੱਕ ਸਲੋ ਫਲੇਮ ਦੇ ਉੱਤੇ ਅਸੀਂ ਇਹਨੂੰ ਫਰਾਈ ਕਰਾਂਗੇ, ਮਤਲਬ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਫਿਰ ਜਦੋਂ ਸਾਡਾ ਇਹ ਤੜਕਾ, ਜਦੋਂ ਇਹਦਾ ਕਲਰ ਇਸ ਤਰ੍ਹਾਂ ਹੌਲੀ ਹੌਲੀ ਚੇਂਜ ਹੋ ਜਾਏਗਾ, ਆਹ ਦੇਖੋ, ਜਦੋਂ ਇਸ ਤਰ੍ਹਾਂ ਹੋ ਜਾਊਗਾ, ਤੇ ਇੱਥੇ ਮੈਂ ਲਏ ਸੀ, ਪਹਿਲਾਂ ਮੈਂ ਜਿਹੜੇ ਆਲੂ ਸੀਗੇ ਉਹ ਮੈਂ ਬੋਇਲ ਕਰ ਲਏ ਸੀਗੇ। ਇੱਥੇ ਮੈਂ ਤਿੰਨ ਤੋਂ ਚਾਰ ਆਲੂ ਲਏ ਨੇ ਬੋਇਲ ਕੀਤੇ ਹੋਏ, ਤੇ ਉਹਨਾਂ ਨੂੰ ਮੈਂ ਆਪਣੇ ਹੱਥਾਂ ਨਾਲ ਹੀ ਮੈਸ਼ ਕਰ ਲਿਆ ਸੀਗਾ। ਉਹ ਜਿਹੜੇ ਬੋਇਲ ਕੀਤੇ ਹੋਏ ਆਲੂ ਆ, ਅਸੀਂ ਇਹਦੇ ਵਿੱਚ ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਹ ਦੇਖੋ, ਇੱਦਾਂ ਕਰਕੇ ਇਹਨੂੰ ਹਿਲਾ ਕੇ ਸਲੋ ਫਲੇਮ ਦੇ ਉੱਤੇ ਹੀ ਅਸੀਂ ਇਹਨੂੰ ਇੱਦਾਂ ਮਿਕਸ ਕਰ ਲਾਂਗੇ। ਫਿਰ ਇਹਦੇ ਵਿੱਚ ਅਸੀਂ ਪਾਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ ਤੇ ਨਿੰਬੂ।
ਜਿਹੜੇ ਨਿੰਬੂ ਦੇ ਬੀਜ ਵਿੱਚ ਪੈ ਗਏ ਸੀਗੇ, ਉਹ ਮੈਂ ਕੱਢ ਲਏ ਸੀਗੇ। ਉਸ ਤੋਂ ਬਾਅਦ ਅਸੀਂ ਇਹਨੂੰ ਫੇਰ ਇੱਕ ਮਿੰਟ ਲਈ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ, ਕਿਉਂਕਿ ਅਸੀਂ ਇਹਦੇ ਵਿੱਚ ਗਰਮ ਮਸਾਲਾ ਤੇ ਨਿੰਬੂ ਪਾਇਆ ਸੀਗਾ। ਨਿੰਬੂ ਪਾਉਣ ਨਾਲ ਇਹਦਾ ਸਵਾਦ ਹੈ ਜਿਹੜਾ ਬਹੁਤ ਹੀ ਵਧੀਆ ਆਉਂਦਾ। ਤੁਸੀਂ ਵੀ ਜ਼ਰੂਰ ਪਾਇਓ। ਜੇ ਤੁਹਾਡਾ ਨਹੀਂ ਦਿਲ ਕਰਦਾ ਤੇ ਆਪਸ਼ਨਲ ਹੈ, ਤੁਸੀਂ ਇਹਨੂੰ ਛੱਡ ਸਕਦੇ ਹੋ। ਤੇ ਜਿਹੜੇ ਹੁਣ ਤੱਕ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਇੱਥੇ ਮੈਂ ਮਿਲਕ ਬ੍ਰੈਡ ਲਈ ਹੈ, ਤੁਸੀਂ ਚਾਹੋ ਤਾਂ ਇੱਥੇ ਜਿਹੜੀ ਮਰਜ਼ੀ ਬ੍ਰੈਡ ਲੈ ਸਕਦੇ ਹੋ, ਬਰਾਊਨ ਲੈ ਲਓ, ਆਟਾ ਬ੍ਰੈਡ, ਜਿਹੜੀ ਵੀ ਤੁਹਾਡਾ ਦਿਲ ਕਰਦਾ ਤੁਸੀਂ ਉਹ ਬ੍ਰੈਡ, ਮਲਟੀਗ੍ਰੇਨ, ਜਿਹੜੀ ਮਰਜ਼ੀ ਤੁਸੀਂ ਲੈ ਸਕਦੇ ਹੋ। ਬ੍ਰੈਡ ਦੀਆਂ ਮੈਂ ਜਿਹੜੀਆਂ ਫੋਰ ਸਾਈਡਡ ਸੀਗੀਆਂ, ਉਹ ਮੈਂ ਕੱਟ ਲਈਆਂ। ਜਿਹੜੀਆਂ ਹਾਂ ਮੈਂ ਸਾਈਡਡ ਕੱਟ ਫੋਰ ਸਾਈਡ ਕੱਟੀਆਂ ਨੇ ਤੇ ਜਿਹੜੀ ਉਹ ਐਕਸਟਰਾ ਆਪਣੀ ਬਚੀ ਹੈ, ਅਸੀਂ ਇਹਨੂੰ ਸੁੱਟਣਾ ਨਹੀਂ ਹੈ, ਇਹਦੇ ਅਸੀਂ ਬ੍ਰੈਡ ਕ੍ਰਮਸ ਬਣਾ ਲੈਣੇ ਆ। ਕਦੀ ਵੀ ਤੁਸੀਂ ਬ੍ਰੈਡ ਨੂੰ ਅਗਰ ਇਸ ਤਰ੍ਹਾਂ ਕੱਟੋ ਤੇ ਪਲੀਜ਼ ਉਹਨੂੰ ਇੱਦਾਂ ਸੁੱਟੋ ਨਾ, ਉਹਦੇ ਬ੍ਰੈਡ ਕ੍ਰਮਸ ਬਣਾ ਲਿਆ ਕਰੋ। ਉਹਨੂੰ ਗ੍ਰਾਈਂਡ ਕਰਕੇ ਉਹਦੇ ਬਹੁਤ ਸੋਹਣੇ ਬ੍ਰੈਡ ਕ੍ਰਮਸ ਬਣ ਜਾਂਦੇ ਨੇ। ਇਸ ਤੋਂ ਬਾਅਦ ਅਸੀਂ ਇਹਦੀ ਸਲਰੀ ਤਿਆਰ ਕਰਾਂਗੇ। ਇੱਥੇ ਮੈਂ ਦੋ ਚਮਚ ਲੈ ਲਏ ਨੇ ਕੌਰਨਫਲਾਰ ਦੇ ਤੇ ਦੋ ਚਮਚ ਮੈਂ ਲਵਾਂਗੀ ਜਵਾਰ ਦੇ ਆਟੇ ਦੇ। ਦੋ ਚਮਚ ਹੀ ਕੌਰਨਫਲਾਰ, ਦੋ ਚਮਚ ਹੀ ਜਵਾਰ ਦਾ ਆਟਾ। ਅਸੀਂ ਇਹਦੀ ਇੱਕ ਪਤਲੀ ਜਿਹੀ ਸਲਰੀ ਤਿਆਰ ਕਰ ਲਾਂਗੇ, ਨਾ ਜ਼ਿਆਦਾ ਮੋਟੀ ਨਾ ਜ਼ਿਆਦਾ ਪਤਲੀ, ਠੀਕ ਜੀ ਆਪਾਂ, ਕਿਉਂਕਿ ਆਪਾਂ ਇਹਦੇ ਤੇ ਬ੍ਰੈਡ ਕ੍ਰਮਸ ਲਾਣੇ ਆ ਤੇ ਸਾਨੂੰ ਉਹਦੇ ਵਾਸਤੇ ਸਲਰੀ ਦੀ ਲੋੜ ਆ। ਤੇ ਸਲਰੀ ਵਾਸਤੇ ਅਸੀਂ ਯੂਜ਼ ਕਰਾਂਗੇ ਇੱਥੇ ਜਵਾਰ ਦਾ ਆਟਾ ਤੇ ਕੌਰਨਫਲਾਰ। ਤੇ ਅਸੀਂ ਇਹਦੀ ਥੋੜ੍ਹੀ ਜਿਹੀ ਪਤਲੀ ਸਲਰੀ ਬਣਾ ਕੇ ਫਿਰ ਅਸੀਂ ਜਿਹੜੇ ਬ੍ਰੈਡ ਕ੍ਰਮਸ ਨੇ ਬਣਾਏ ਨੇ, ਉਹ ਸੌਰੀ ਮੈਂ ਤੁਹਾਨੂੰ ਇਹਦੇ ਵਿੱਚ ਦਿਖਾਣਾ ਭੁੱਲ ਗਈ, ਜਿਹੜੇ ਬ੍ਰੈਡ ਕ੍ਰਮਸ ਹੁੰਦੇ ਨੇ ਨਾ, ਜਿਸ ਤਰ੍ਹਾਂ ਸਾਡੀਆਂ ਸਾਈਡਸ ਬਚੀਆਂ ਸੀਗੀਆਂ, ਉਹ ਸਾਰੀਆਂ ਅਸੀਂ ਗ੍ਰਾਈਂਡ ਕਰ ਸਕਦੇ ਹਾਂ। ਗ੍ਰਾਈਂਡ ਕਰ ਲਓ ਤੁਸੀਂ ਕਿਸੇ ਵੀ ਉਹਦੇ ਵਿੱਚ, ਆਪਣੇ ਫੂਡ ਪ੍ਰੋਸੈਸਰ ਕਿਸੇ ਤੇ ਵੀ ਤੁਸੀਂ ਉਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਤੇ ਤੁਸੀਂ ਉਹਦੇ ਬ੍ਰੈਡ ਕ੍ਰਮਸ ਬਣਾ ਸਕਦੇ ਹੋ, ਕਿਉਂਕਿ ਜੇ ਅਸੀਂ ਮਾਰਕੀਟ 'ਚ ਲੈਂਦੇ ਹਾਂ ਤਾਂ ਸਾਨੂੰ ਬਹੁਤ ਜ਼ਿਆਦਾ ਉਹ ਕੋਸਟਲੀ ਪੈਂਦੇ ਆ ਤੇ ਜਿਹੜੀ ਇਹ ਸਾਡੀ ਬ੍ਰੈਡ ਵੀ ਯੂਜ਼ ਹੋ ਜਾਂਦੀ ਹੈ ਤੇ ਸਾਡੀ ਇਹ ਉਹਦੇ 'ਚ ਕੰਮ ਵੀ ਆ ਜਾਂਦੀ ਹੈ। ਹੁਣ ਸਾਡੀ ਇਹ ਸਲਰੀ ਬਣ ਕੇ ਤਿਆਰ ਹੋ ਗਈ ਹੈ। ਹੁਣ ਅਸੀਂ ਜਿਹੜਾ ਸਾਡਾ ਬੈਟਰ ਜਿਹੜਾ ਆਪਣਾ ਅਸੀਂ ਤਿਆਰ ਕੀਤਾ ਸੀ ਮਸਾਲਾ ਆਲੂ ਤੇ ਉਹ ਵਾਲਾ, ਉਹ ਅਸੀਂ ਇਸ ਤਰ੍ਹਾਂ ਬ੍ਰੈਡ ਦੇ ਉੱਤੇ ਇੱਦਾਂ ਲਗਾ ਲਾਂਗੇ ਚੰਗੀ ਤਰ੍ਹਾਂ। ਇਹਦਾ ਤੁਸੀਂ ਪਤਲਾ ਪਤਲਾ ਹੀ ਮਤਲਬ ਲਾਇਓ, ਜਿਹੜੀ ਲੇਅਰ ਹੈ ਪਤਲੀ ਹੀ ਰੱਖਿਓ, ਜ਼ਿਆਦਾ ਮੋਟੀ ਤੁਸੀਂ ਲੇਅਰ ਨਾ ਰੱਖਿਓ, ਨਹੀਂ ਤਾਂ ਇਹ ਥੋੜ੍ਹੇ ਤੁਹਾਡੇ ਜ਼ਿਆਦਾ ਮਤਲਬ ਮੋਟੇ ਮੋਟੇ ਜਿਹੇ ਹੋ ਜਾਣਗੇ। ਤੇ ਮੈਂ ਇਹ ਦੋਨੋਂ ਬ੍ਰੈਡਸ ਦੇ ਉੱਤੇ ਇਸ ਤਰ੍ਹਾਂ ਕਰਕੇ ਮੈਂ ਆਲੂ ਆਪਣੇ ਜਿਹੜਾ ਪੇਸਟ ਸੀਗਾ, ਜਿਹੜਾ ਬਣਾਇਆ ਮਿਕਸਚਰ, ਉਹ ਮੈਂ ਲਾ ਲਿਆ ਸੀਗਾ। ਉਸ ਤੋਂ ਬਾਅਦ ਮੈਂ ਪਨੀਰ ਲਿਆ। ਪਨੀਰ ਤੁਸੀਂ ਚਾਹੋ ਤੇ ਲਾ ਸਕਦੇ ਹੋ, ਨਹੀਂ ਤਾਂ ਇਹ ਬਿਲਕੁਲ ਹੀ ਆਪਸ਼ਨਲ ਆ, ਮਗਰ ਪਨੀਰ ਦੇ ਨਾਲ ਇੱਕ ਅਲੱਗ ਜਿਹਾ ਹੀ ਬਹੁਤ ਡਿਫਰੈਂਟ ਜਿਹਾ ਸਵਾਦ ਆਉਂਦਾ, ਜਿਹੜੇ ਕਿ ਖਾਣ 'ਚ ਬਹੁਤ ਵਧੀਆ ਲੱਗਦੇ ਨੇ। ਉਸ ਤੋਂ ਬਾਅਦ ਮੈਂ ਇਹਨੂੰ ਇੱਦਾਂ ਕਰਕੇ ਵਿੱਚੋਂ ਦੀ ਆਪਾਂ ਕੱਟ ਲਿਆ।
ਕੱਟਣ ਤੋਂ ਬਾਅਦ ਜਿਹੜਾ ਦੂਸਰੇ ਵੀ ਸੀਗੇ, ਉਹ ਪੀਸ ਨੂੰ ਵੀ ਮੈਂ ਇਸ ਤਰ੍ਹਾਂ ਕਰਕੇ ਵਿੱਚੋਂ ਕੱਟ ਲਿਆ ਤੇ ਮੈਂ ਇੱਦਾਂ ਤਿਆਰ ਕਰ ਲਏ ਸਾਰੇ ਆਪਣੇ ਪੀਸਿਸ। ਇਹਨੂੰ ਤੁਸੀਂ ਦੋ ਤਿੰਨ ਤਰੀਕੇ ਨਾਲ ਬਣਾ ਸਕਦੇ ਹੋ। ਤੁਸੀਂ ਇਹਨੂੰ ਫਰਾਈ ਵੀ ਕਰ ਸਕਦੇ ਹੋ, ਤਵੇ ਤੇ ਵੀ ਬਣਾ ਸਕਦੇ ਹੋ, ਏਅਰ ਫਰਾਈ ਵੀ ਕਰ ਸਕਦੇ ਹੋ, ਔਰ ਇਹ ਤਿੰਨੋਂ ਚੀਜ਼ਾਂ ਜਿੱਥੇ ਵੀ ਤੁਸੀਂ ਬਣਾਓਗੇ, ਉਹਦੇ 'ਚ ਇਹ ਇੱਕਦਮ ਬਿਲਕੁਲ ਕ੍ਰਿਸਪੀ ਹੀ ਰਹਿਣਗੇ। ਇਹਦਾ ਇਹ ਫਾਇਦਾ ਆ ਕਿ ਇਹ ਢਿੱਲੇ ਜਿਹੇ ਨਹੀਂ ਹੋਣਗੇ, ਬਹੁਤ ਜ਼ਿਆਦਾ ਕ੍ਰਿਸਪੀ ਤੇ ਟੇਸਟੀ ਤੇ ਕਰੰਚੀ ਲੱਗਦੇ ਆ ਖਾਣ ਦੇ ਵਿੱਚ। ਅਸੀਂ ਜਿਹੜੇ ਪੀਸਿਸ ਕੱਟੇ ਸੀਗੇ, ਅਸੀਂ ਉਹਨੂੰ ਸਲਰੀ ਦੇ ਵਿੱਚ ਪਹਿਲਾਂ ਡਿਪ ਕਰਾਂਗੇ ਇਸ ਤਰ੍ਹਾਂ। ਜਿਹੜੇ ਬ੍ਰੈਡ ਕ੍ਰਮਸ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਜਿਹੜੀਆਂ ਸਾਈਡ ਬਚੀਆਂ ਸੀਗੀਆਂ ਬ੍ਰੈਡ ਦੀਆਂ, ਉਹ ਅਸੀਂ ਇਸ ਤਰੀਕੇ ਨਾਲ ਯੂਜ਼ ਕਰ ਲਾਂਗੇ। ਇੱਦਾਂ ਇਹਦਾ ਇਸ ਤਰ੍ਹਾਂ ਕਰਕੇ ਪੀਸ ਕੇ ਇੱਦਾਂ ਦਾ ਪਾਊਡਰ ਫਾਰਮ ਦੇ ਵਿੱਚ ਇਹ ਬਣ ਜਾਂਦਾ। ਆ ਦੇਖੋ, ਅਸੀਂ ਸਾਰਾ ਪਹਿਲਾਂ ਉਹ ਸਲਰੀ ਦੇ ਵਿੱਚ ਡਿਪ ਕੀਤਾ, ਫਿਰ ਅਸੀਂ ਉਹਦੇ ਵਿੱਚ ਬ੍ਰੈਡ ਕ੍ਰਮਸ ਦੇ ਵਿੱਚ ਡਿਪ ਕੀਤਾ। ਪਹਿਲਾਂ ਮੈਂ ਤੁਹਾਨੂੰ ਤਵੇ ਦੇ ਉੱਤੇ ਬਣਾ ਕੇ ਦਿਖਾਉਂਗੀ। ਮੈਂ ਤੁਹਾਨੂੰ ਦੋ ਪੀਸ ਹੈ ਜਿਹੜੇ ਉਹ ਮੈਂ ਤਵੇ ਤੇ ਬਣਾ ਕੇ ਦਿਖਾਉਂਗੀ। ਇਹਦੇ ਨਾਲ ਵੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰੰਚੀ ਬਣਦੇ ਨੇ। ਮੈਂ ਤਵੇ ਦੇ ਉੱਤੇ ਦੋ ਚਮਚ ਮੈਂ ਆਪਣੇ ਆਇਲ ਦੇ ਪਾ ਲਏ ਸੀਗੇ ਤੇ ਉਸ ਤੋਂ ਬਾਅਦ ਮੈਂ ਆ ਜਿਹੜੇ ਆਪਣੇ ਪੀਸ ਸੀਗੇ, ਇਹ ਉਹਦੇ ਉੱਤੇ ਰੱਖ ਕੇ ਇਹਨੂੰ ਮੈਂ ਥੋੜ੍ਹੀ ਦੇਰ ਰੋਸਟ ਕੀਤਾ। ਅਸੀਂ ਇਹਨੂੰ ਸਾਰੀ ਸਾਈਡ ਤੋਂ ਰੋਸਟ ਕਰਨਾ, ਉੱਪਰ ਥੱਲਿਓਂ ਨਹੀਂ, ਸਾਈਡ ਜਿੰਨੀਆਂ ਵੀ ਸਾਈਡਸ ਨੇ ਇਹਦੀਆਂ, ਤਿੰਨ ਸਾਈਡਸ ਨੇ, ਆਪਾਂ ਇਹਨਾਂ ਨੂੰ ਤਿੰਨੋਂ ਸਾਈਡ ਤੋਂ ਵਧੀਆ ਕਰਕੇ ਰੋਸਟ ਕਰਨਾ। ਸਲੋ ਫਲੇਮ ਦੇ ਉੱਤੇ ਕਰਿਓ, ਹਾਈ ਫਲੇਮ ਤੇ ਹੋ ਸਕਦਾ ਕਿ ਇਹ ਸੜ ਵੀ ਸਕਦਾ। ਤੇ ਇਦਾਂ ਕਰਕੇ ਮੈਂ ਇਹਨੂੰ ਜਿਹੜੀਆਂ ਇਹਦੀਆਂ ਸਾਈਡ ਸੀਗੀਆਂ, ਸਾਰੇ ਸਾਈਡਸ ਤੋਂ ਮੈਂ ਇਹਨੂੰ ਉੱਪਰ ਥੱਲੇ ਕਰ ਕਰਕੇ, ਆ ਦੇਖੋ, ਸਾਰੀਆਂ ਤਿੰਨੋਂ ਸਾਈਡਸ ਤੋਂ ਮੈਂ ਇਹਨੂੰ ਇਦਾਂ ਕਰਕੇ ਆ ਦੇਖੋ ਤਿਆਰ ਕਰ ਲਿਆ। ਇਹ 'ਚ ਥੋੜ੍ਹਾ ਜਿਹਾ ਕਲਰ ਹੋ ਸਕਦਾ ਅਨਈਵਨ ਆਏ, ਕਿਉਂਕਿ ਆਪਾਂ ਤਵੇ ਤੇ ਬਣਾ ਰਹੇ ਹਾਂ ਤੇ ਇਹ ਥੋੜ੍ਹਾ ਜਿਹਾ ਅਨਈਵਨ ਹੋ ਸਕਦਾ, ਬਟ ਜਦੋਂ ਅਸੀਂ ਫਰਾਈ ਕਰਦੇ ਹਾਂ ਤੇ ਕਲਰ ਉਦੋਂ ਬਿਲਕੁਲ ਈਵਨ ਆਉਂਦਾ, ਬਟ ਜਿਹੜਾ ਇਹਦਾ ਖਾਣ ਵਿੱਚ ਟੇਸਟ ਹੈ, ਕਰੰਚ ਹੈ, ਉਹ ਸੇਮ ਹੀ ਰਹਿੰਦਾ। ਅਸੀਂ ਇਹਨੂੰ ਇਦਾਂ ਕਰਕੇ ਹੁਣ ਅਸੀਂ ਫਰਾਈ ਕਰ ਲਾਂਗੇ। ਤੁਸੀਂ ਇਹਨੂੰ ਪਹਿਲਾਂ ਸਲੋ ਫਲੇਮ ਤੇ ਰੱਖਿਓ, ਬਾਅਦ 'ਚ ਤੁਸੀਂ ਇਹਨੂੰ ਪਾਣ ਲੱਗੇ ਤੁਸੀਂ ਸਲੋ ਫਲੇਮ ਤੇ ਰੱਖਿਓ, ਬਾਅਦ 'ਚ ਤੁਸੀਂ ਇਹਨੂੰ ਮੀਡੀਅਮ ਫਲੇਮ ਤੇ ਕਰ ਸਕਦੇ ਹੋ। ਹਾਈ ਫਲੇਮ ਤੇ ਤੁਸੀਂ ਇਹਨੂੰ ਨਾ ਕਰਿਓ। ਉਸ ਤੋਂ ਬਾਅਦ ਅਸੀਂ ਜਦੋਂ ਦੇਖੋ ਇਹਨੂੰ ਕਰ ਲਾਂਗੇ, ਇਹਨੂੰ ਆਪਾਂ ਇਹਨੂੰ ਫਰਾਈ ਕਰਨ ਦੇ ਵਿੱਚ ਆਪਣੇ ਪੰਜ ਮਿੰਟ ਲੱਗ ਜਾਂਦੇ ਨੇ, ਪੰਜ ਮਿੰਟ। ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਜਿਵੇਂ ਅਸੀਂ ਬੇਸਨ ਦੇ ਬ੍ਰੈੱਡ ਪਕੌੜਾ ਖਾਂਦੇ ਹਾਂ ਤੇ ਸਾਨੂੰ ਥੋੜ੍ਹੇ ਜਿਹੇ ਕਈ ਵਾਰੀ ਹੈਵੀ ਲੱਗਦੇ ਨੇ, ਬਟ ਉਹ ਉਹ ਵੀ ਬਹੁਤ ਸਵਾਦ ਲੱਗਦੇ ਨੇ। ਬਟ ਤੁਸੀਂ ਇਸ ਤਰੀਕੇ ਨਾਲ ਜਿਹੜਾ ਨਵਾਂ ਤਰੀਕਾ, ਜਿਹੜੀ ਸਲਰੀ ਇਹਦੀ ਤਿਆਰ ਕਰਕੇ ਇੱਦਾਂ ਬਣਾਉਣੀ ਕ੍ਰਿਸਪੀ, ਇਹ ਇੰਨੇ ਲਾਈਟ ਔਰ ਇੰਨੇ ਟੇਸਟੀ ਲੱਗਦੇ ਨੇ ਬਹੁਤ ਹੀ ਜ਼ਿਆਦਾ। ਇਹ ਬਿਲਕੁਲ ਹੀ ਨਵੇਂ ਤਰੀਕੇ ਦੇ ਨਾਲ ਹੈ ਕਿ ਆਪਾਂ ਜਵਾਰ ਦਾ ਆਟਾ ਹੈ ਤੇ ਜਿਹੜਾ ਆਪਣਾ ਕੋਰਨਫਲਾਵਰ ਹੈ, ਨਾਰਮਲੀ ਸਾਨੂੰ ਮਿਲ ਹੀ ਜਾਂਦਾ। ਤੇ ਤੁਸੀਂ ਇੱਕ ਵਾਰ ਇਸ ਤਰ੍ਹਾਂ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਇਹ ਬਹੁਤ ਜ਼ਿਆਦਾ ਸਵਾਦ ਬਣਦੇ ਨੇ। ਤੇ ਇੱਕ ਵਾਰੀ ਕੀ ਕਹਿੰਦੇ ਨੇ, ਇਹਨੂੰ ਤੁਸੀਂ ਹਰੀ ਚਟਨੀ ਨਾਲ, ਟੋਮੈਟੋ ਸੌਸ ਨਾਲ, ਇਮਲੀ ਦੀ ਚਟਨੀ ਨਾਲ, ਜਿਹਦੇ ਨਾਲ ਮਰਜ਼ੀ ਤੁਸੀਂ ਟਰਾਈ ਕਰਿਓ, ਇਹ ਬਹੁਤ ਹੀ ਸਵਾਦ ਬਣਦੇ ਨੇ। ਇਹ ਤੁਹਾਡੇ ਚਾਹ ਵਾਸਤੇ, ਜਿਹੜਾ ਤੁਹਾਡਾ Evening snack ਹੈ, ਉਹਦੇ ਲਈ ਇਹ ਬਹੁਤ ਬੈਸਟ ਹੈ।
ਕਈ ਵਾਰੀ ਅਸੀਂ ਇੱਕੋ ਤਰ੍ਹਾਂ ਦੇ ਪਕੌੜੇ ਖਾ ਕੇ ਥੋੜ੍ਹੇ ਜਿਹੇ ਬੋਰ ਹੋ ਜਾਂਦੇ ਹਾਂ। ਚੇਂਜ ਕਰਨ ਲਈ ਤੁਸੀਂ ਇਹ ਜਿਹੜੀ ਰੈਸਿਪੀ ਹੈ, ਇਹਨੂੰ ਜ਼ਰੂਰ ਟਰਾਈ ਕਰਿਓ। ਤੇ ਇਹ ਇੰਨੀ ਕੋਈ ਜ਼ਿਆਦਾ ਕੋਈ ਖਾਸ ਟਾਈਮ ਕੰਜ਼ਿਊਮਿੰਗ ਵੀ ਨਹੀਂ ਆ ਤੇ ਬਹੁਤ ਈਜ਼ੀਲੀ ਤੇ ਬਹੁਤ ਵਧੀਆ ਤਰੀਕੇ ਨਾਲ ਇਹ ਬਣ ਜਾਂਦੀ ਹੈ। ਅਗਰ ਅਸੀਂ ਵੇਸਣ ਵਾਲੇ ਪਕੌੜੇ ਵੀ ਬਣਾਉਂਦੇ ਹਾਂ, ਬਾਈ ਚਾਂਸ ਜੇ ਅਸੀਂ ਉਹ 'ਚ ਵੀ ਆਲੂ ਫਿਲ ਕਰਦੇ ਹਾਂ, ਤੇ ਉਹਦੇ ਲਈ ਵੀ ਸੇਮ ਪ੍ਰੋਸੈਸ ਇਹੀ ਹੁੰਦਾ। ਤੇ ਇਹ ਦੋਨਾਂ ਦਾ ਜਿਹੜਾ ਟਾਈਮ ਹੈ, ਮੇਰੇ ਹਿਸਾਬ ਨਾਲ ਤੇ ਸੇਮ ਹੀ ਹੈ। ਇਹਦੇ ਵਿੱਚ ਵੀ ਜੇ ਤੁਸੀਂ ਆਲੂ ਨਹੀਂ ਪਾਉਣਾ ਚਾਹੁੰਦੇ ਨਾ, ਤੇ ਤੁਸੀਂ ਆਲੂ ਨੂੰ ਸਕਿਪ ਕਰ ਸਕਦੇ ਹੋ। ਤੁਸੀਂ ਕੀ ਕਰਨਾ ਕਿ ਜੇ ਜਿਹੜਾ ਇਹਦੀ ਸਲਰੀ ਤਿਆਰ ਕਰਕੇ ਅਗਰ ਹਲਕਾ ਜਿਹਾ ਪਨੀਰ ਦਾ ਪੀਸ ਤੁਸੀਂ ਵਿੱਚ ਰੱਖਣਾ, ਤੇ ਤੁਸੀਂ ਹਲਕਾ ਜਿਹਾ ਪਨੀਰ ਦਾ ਪੀਸ ਵਿੱਚ ਰੱਖ ਕੇ ਦੋਨਾਂ ਸਾਈਡ ਤੋਂ ਉੱਦਾਂ ਵੀ ਤੁਸੀਂ ਬਣਾ ਸਕਦੇ ਹੋ। ਤੇ ਇਹ ਸੀ ਮੇਰੀ ਅੱਜ ਦੀ ਰੈਸਿਪੀ, ਇੱਕ ਨਵੇਂ ਤਰੀਕੇ ਦੇ ਬ੍ਰੈੱਡ ਪਕੌੜੇ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਜੇ ਪਸੰਦ ਆਏ ਹੋਣਗੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਨੂੰ ਫੇਰ ਮਿਲਦੇ ਹਾਂ ਇੱਕ ਨਵੀਂ ਰੈਸਿਪੀ ਦੇ ਨਾਲ, ਕੁਛ ਨਵੀਂ ਚੀਜ਼ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।